ਸੁਪੀਰੀਅਰ ਨਹੀਂ ਸਮਝਦੇ, ਇਨਫੀਰੀਅਰ ਸਮਝਦੇ ਹਾਂ ਵੀ ਲੋਕੀ ਸਾਨੂੰ ਕੀ ਕਹਿਣਗੇ। ਇਹ ਚੀਜ਼ ਦਾ ਬਹੁਤ ਵੱਡਾ ਫੈਕਟਰ ਹੈ। ਅਤੇ ਬਾਹਰ ਜਾ ਕੇ ਭਾਵੇਂ ਉਹ ਮਾੜੀ ਤੋਂ ਮਾੜੀ ਲੇਬਰ ਜੋਬ ਕਰਨ, ਉਹਨੂੰ ਇੱਕ ਆਪਾਂ ਸੁਪੀਰੀਅਰ ਮੰਨਦੇ ਹਾਂ। ਇਹ ਚੀਜ਼ ਦਾ ਬਹੁਤ ਵੱਡਾ ਇੱਕ ਫੈਕਟਰ ਹੈ ਕਿ ਨੌਜਵਾਨਾਂ ਨੂੰ ਇਹ ਚੀਜ਼ ਆਪਣੀ ਸੋਚ ਬਦਲਣੀ ਚਾਹੀਦੀ ਹੈ।
ਸਰ, ਤੁਸੀਂ ਚਾਰ ਪੰਜ ਲੱਖ ਰੁਪਏ ਲਾਏ ਆਪਣੇ ਬਿਜ਼ਨਸ ਸਟਾਰਟ ਕਰਨ ਲਈ, ਤੁਸੀਂ ਵੀ ਤਾਂ ਬਾਹਰ ਜਾ ਸਕਦੇ ਸੀ।
ਇਹ ਸੋਚ ਦਾ ਫਰਕ ਹੁੰਦਾ ਜੀ। ਚੰਗੀ ਕਮਾਈ ਵੀ ਕਰ ਰਹੇ ਹਾਂ, ਇਹੀ ਕਮਾਈ ਉੱਥੇ ਬਾਹਰ ਕਰਦੇ ਆਪਾਂ ਨੂੰ ਲੇਬਰ ਜੋਬਸ ਕਰਨੀਆਂ ਪੈਣੀਆਂ ਅਤੇ ਆਪਣੇ ਘਰ ਤੋਂ ਵੀ ਦੂਰ ਹੁੰਦੇ, ਆਪਣੇ ਪਰਿਵਾਰ ਤੋਂ ਵੀ ਦੂਰ ਹੁੰਦੇ। ਇਹ ਤਾਂ ਇਹਨਾਂ ਨਾਲੋਂ ਬੈਟਰ ਹੈ ਵੀ ਤੁਸੀਂ ਆਪਣੇ ਆਪਣੇ ਪਿੰਡ ਦੇ ਵਿੱਚ, ਆਪਣੇ ਸ਼ਹਿਰ ਦੇ ਵਿੱਚ ਹੀ ਕੰਮ ਕਰੋ। ਜਦੋਂ ਅਸੀਂ ਸ਼ੁਰੂ ਕੀਤਾ ਸੀ, ਉਦੋਂ ਇਨੀਸ਼ੀਅਲ ਕੋਸਟ ਸਾਡੀ ਪੰਜ ਕੁ ਲੱਖ ਦੀ ਸੀਗੀ, ਬਟ ਇਸ ਸਾਲ ਹੁਣ ਅਸੀਂ ਇਹਨੂੰ ਥੋੜ੍ਹਾ ਜਿਹਾ ਵੱਡੇ ਲੈਵਲ 'ਤੇ ਲੈ ਕੇ ਗਏ ਹਾਂ। ਇਹਨੂੰ ਸਟੀਮ ਬੇਸਡ ਪਲਾਂਟ ਬਣਾ ਤਾ, ਜਿਹਦੇ 'ਚ ਅਸੀਂ ਸਟੀਮ ਦੀ ਵਰਤੋਂ ਨਾਲ ਗੁੜ ਸ਼ੱਕਰ ਬਣਾਉਣਾ ਸ਼ੁਰੂ ਕੀਤਾ ਅਤੇ ਹੁਣ ਇਹਦੇ 'ਚ ਅਸੀਂ ਚਾਲੀ ਕੁ ਲੱਖ ਰੁਪਏ ਇਨਵੈਸਟ ਕੀਤਾ ਜੀ।
ਚਾਲੀ ਪੰਜਾਹ ਲੱਖ ਰੁਪਏ ਲਾ ਕੇ ਇੱਥੇ ਬਿਜ਼ਨਸ ਕਰ ਸਕਦੇ ਸੀਗੇ, ਪਰ ਉਹਨਾਂ ਨੇ ਇਹ ਕੀਤਾ ਨਹੀਂ, ਉਹਨਾਂ ਨੇ ਬਾਹਰ ਜਾਣਾ ਵਧੀਆ ਸਮਝਿਆ। ਤਾਂ ਤੁਸੀਂ ਮਤਲਬ ਕੀ ਕਹੋਗੇ ਇੱਥੇ ਕਿ ਉਹਨਾਂ ਨੂੰ ਬਿਜ਼ਨਸ ਕਰਨਾ ਚਾਹੀਦਾ ਸੀ ਜਾਂ ਬਾਹਰ ਜਾਣਾ ਚਾਹੀਦਾ ਸੀ?
ਕਿਸੇ ਛੋਟੇ ਕੰਮ ਸ਼ੁਰੂ ਕਰ ਲੈਂਦੇ ਜਾਂ ਕਿਤੇ ਕੁਛ ਵੀ ਕਰ ਲੈਂਦੇ, ਉਹ ਅੱਜ ਉਹ ਤੋਂ ਚੰਗੀ ਇਨਕਮ ਵੀ ਲੈ ਸਕਦੇ ਸੀਗੇ। ਇੱਕ ਹੁਣ ਉਹਨਾਂ ਦੀ ਸੋਚ ਦਾ ਰਿਜ਼ਲਟ ਮਿਲਿਆ, ਜੋ ਕਿ ਉਹਨਾਂ ਦੇ ਪਰਿਵਾਰਾਂ ਨੂੰ ਵੀ ਫੇਸ ਕਰਨਾ ਪਊਗਾ, ਉਹਨਾਂ ਨੂੰ ਤਾਂ ਕਰਨਾ ਹੀ ਪਊਗਾ, ਉਹਨਾਂ ਦਾ ਫਿਊਚਰ ਵੀ ਖਰਾਬ ਹੋਇਆ।
ਸਰ, ਮਸ਼ੀਨਰੀ ਗੁੜ ਤੇ ਤੁਹਾਡੀ ਗੁੜ ਦੇ ਵਿੱਚ ਕੀ ਅੰਤਰ ਹੈ?
ਸੱਤ ਅੱਠ ਤਰ੍ਹਾਂ ਦਾ ਗੁੜ ਬਾਈਟਸ ਬਣਾਈਆਂ, ਜਿਹਦੇ ਵਿੱਚ ਸੌਂਫ ਜਵੈਣ ਵਾਲਾ ਗੁੜ, ਮੂੰਗਫਲੀ ਵਾਲਾ ਗੁੜ, ਹਲਦੀ ਗੁੜ, ਮਸਾਲਾ ਗੁੜ, ਐਜ਼ ਪਰ ਲੋਕਾਂ ਦੀ ਜਿਵੇਂ ਜਿਵੇਂ ਡਿਮਾਂਡ ਸੀਗੀ। ਡੇਲੀ ਦੀ ਜਿੰਨੀ ਪ੍ਰੋਡਕਸ਼ਨ ਹੈ ਸਾਡੀ, ਉਹ ਤੋਂ ਵਧੇਰੇ ਕਿਤੇ ਡਿਮਾਂਡ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Lok Awaz ਤੇ ਮੈਂ ਨਾਜੀਆ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਅਸੀਂ ਬਟਲਾਣਾ ਦੇ ਪਿੰਡ ਵਿੱਚ ਮੌਜੂਦ ਹਾਂ, ਜਿੱਥੋਂ ਦਾ ਗੁੜ ਬਹੁਤ ਹੀ ਮਸ਼ਹੂਰ ਹੈ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਤੋਂ ਜਾਣਦੇ ਹਾਂ ਕਿ ਉਹਨਾਂ ਨੇ ਇਸ ਨੂੰ ਕਿਵੇਂ ਸਟਾਰਟਅਪ ਕੀਤਾ ਹੈ। ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਅਸਲ 'ਚ ਮੇਰਾ ਨਾਮ ਸੁਖਵੀਰ ਸਿੰਘ ਜੀ, ਪਿੰਡ ਬਠਲਾਣੇ ਤੋਂ। ਅਸੀਂ ਦੋ ਹਜ਼ਾਰ ਵੀਹ ਦੇ ਵਿੱਚ ਬਠਲਾਣਾ ਗੁੜ ਨਾਮ ਤੋਂ ਇੱਥੇ ਇੱਕ ਛੋਟਾ ਜਿਹਾ ਸਟਾਰਟਅਪ ਸ਼ੁਰੂ ਕੀਤਾ ਸੀ, ਜੋ ਕਿ ਗੁੜ ਸ਼ੱਕਰ ਬਣਾਉਣ ਦਾ ਸੀਗਾ, ਕਿਉਂਕਿ ਸਮੇਂ ਦੀ ਲੋੜ ਦੇ ਅਨੁਸਾਰ ਪੰਜਾਬ ਦੇ ਵਿੱਚ ਗੁੜ ਸ਼ੱਕਰ ਦੀ ਬਹੁਤ ਡਿਮਾਂਡ ਸੀਗੀ ਅਤੇ ਇਸੇ ਕਰਕੇ ਅਸੀਂ ਆਪਦੀਆਂ ਘਰੇਲੂ ਰਿਸੋਰਸਿਸ, ਜਿਵੇਂ ਕਿ ਆਪਣੇ ਕੋਲ ਲੈਂਡ ਵੀ ਸੀਗੀ ਅਤੇ ਲੋਕਲੀ ਗੰਨਾ ਵੀ ਅਵੇਲੇਬਲ ਸੀਗਾ, ਅਤੇ ਇਸੇ ਤਹਿਤ ਅਸੀਂ ਦੋ ਹਜ਼ਾਰ ਵੀਹ ਦੇ ਵਿੱਚ ਇੱਕ ਗੁੜ ਸ਼ੱਕਰ ਬਣਾਉਣ ਦਾ ਪਲਾਂਟ ਸ਼ੁਰੂ ਕੀਤਾ ਸੀਗਾ, ਅਤੇ ਜੋ ਕਿ ਸਮੇਂ ਦੇ ਨਾਲ ਹੌਲੀ ਹੌਲੀ ਵਧਾ ਕੇ ਅਸੀਂ ਹੁਣ ਇੱਥੇ ਦੋ ਹਜ਼ਾਰ ਪੱਚੀ ਤੱਕ ਥੋੜ੍ਹੇ ਵੱਡੇ ਲੈਵਲ 'ਤੇ ਲੈ ਕੇ ਆਏ ਹਾਂ ਜੀ।
ਸਰ, ਜਦੋਂ ਤੁਸੀਂ ਪਹਿਲਾਂ ਸਟਾਰਟਅਪ ਕੀਤਾ ਸੀ, ਆਹ ਬਟਲਾਣਾ ਦੇ ਪਿੰਡ ਦੇ ਵਿੱਚੋਂ ਕੀਤਾ ਸੀ ਜਾਂ ਕਿਸੇ ਹੋਰ ਥਾਂ ਤੋਂ ਕੀਤਾ ਸੀ?
ਨਹੀਂ, ਇਸੇ ਜਗ੍ਹਾ 'ਚ ਆਪਣੇ ਘਰ ਦੇ, ਆਪਣੇ ਖੇਤਾਂ ਦੇ ਵਿੱਚੋਂ ਸ਼ੁਰੂ ਕੀਤਾ ਸੀਗਾ ਅਤੇ ਹੁਣ ਇਸੇ ਜਗ੍ਹਾ 'ਤੇ ਹੀ ਅਸੀਂ ਸਾਰਾ ਆਪਰੇਟ ਕਰਦੇ ਹਾਂ। ਇੱਥੇ ਹੀ ਸਾਡੀ ਪ੍ਰੋਡਕਸ਼ਨ ਹੈ ਅਤੇ ਇੱਥੋਂ ਹੀ ਸਾਡੀ ਸਾਰੀ ਸੇਲਸ ਹੁੰਦੀ ਹੈ ਜੀ।
ਸਰ, ਤੁਸੀਂ ਕਿੰਨੀ ਕੁ ਗ੍ਰੈਜੂਏਸ਼ਨ ਵਗੈਰਾ ਕੀਤੀ ਹੈ? ਜਿਵੇਂ ਕਿ ਸੁਣਿਆ ਸੀ ਐਮਕੌਮ ਕੀਤੀ ਹੈ ਤੁਸੀਂ।
ਅਸਲ 'ਚ ਮੈਂ ਬੀ ਕੌਮ ਐਮ ਕੌਮ ਕਰਨ ਉਪਰੰਤ ਹੀ ਕੀਤਾ ਸੀਗਾ ਇਹ ਸ਼ੁਰੂ, ਕਿਉਂਕਿ graduation post graduation post graduation ਕਰਨ ਤੋਂ ਬਾਅਦ ਹਰ ਇੱਕ ਇਨਸਾਨ ਦਾ ਖਾਬ ਹੁੰਦਾ ਵੀ ਕੋਈ ਜਾਂ ਤਾਂ ਜੋਬ ਕਰੀਏ ਜਾਂ ਕੋਈ ਕਿੱਤਾ ਕਰੀਏ। ਅਤੇ ਇਸੇ ਤਹਿਤ ਅਸੀਂ ਜਦੋਂ ਪੜ੍ਹਾਈ ਆਪਣੀ ਪੂਰੀ ਕਰ ਲਈ ਸੀਗੀ ਤਾਂ ਉਹ ਤੋਂ ਬਾਅਦ ਇੱਕ ਮੈਂ ਸੋਚਿਆ ਵੀ ਆਪਦਾ ਕਿਉਂ ਨਾ ਕਿੱਤਾ ਸ਼ੁਰੂ ਕੀਤੇ ਕੀਤਾ ਜਾ ਸਕੇ, ਜਿਸ 'ਚ ਮੈਂ ਇੱਕ ਇੰਪਲੋਇਮੈਂਟ ਆਪ ਨਾ ਲਵਾਂ, ਨਾ ਕਿ ਇੱਕ ਇੰਪਲੋਇਮੈਂਟ ਗਿਵਰ ਬਣਾ। ਇਸ ਕਰਕੇ ਹੁਣ ਸਾਡੇ ਕੋਲ ਚਾਰ ਪੰਜ ਤੋਂ ਬੰਦੇ ਵੀ ਕੰਮ ਕਰਦੇ ਨੇ ਅਤੇ ਅਸੀਂ ਖੁਦ ਵੀ ਇੱਥੇ ਹੀ ਪ੍ਰੋਡਕਸ਼ਨ ਕਰਕੇ ਸਾਰਾ ਗੁੜ ਸ਼ੱਕਰ ਇੱਥੇ ਸੇਲ ਕਰ ਰਹੇ ਹਾਂ ਜੀ।
ਸਰ, ਤੁਸੀਂ ਕਿਸਾਨੀ ਵੀ ਕਰਦੇ ਹੋ ਇਹਦੇ ਨਾਲ ਨਾਲ?
ਹਾਂਜੀ ਹਾਂਜੀ, ਅਸੀਂ ਸਾਡੀ ਆਪਣੀ ਖੁਦ ਦੀ ਖੇਤੀ ਵੀ ਹੈਗੀ ਹੈ ਅਤੇ ਉਸੇ ਤਹਿਤ ਹੁਣ ਅਸੀਂ ਨਾਲ ਹੀ ਗੁ- ਗੁੜ ਸ਼ੱਕਰ ਦਾ ਵੀ ਸਾਡਾ ਕੰਮ ਚੱਲ ਰਿਹਾ ਜੀ।
ਸਰ, ਜਿਵੇਂ ਤੁਸੀਂ ਐਮਕਾਮ ਕੀਤੀ ਸੀ ਤੇ ਐਮਕਾਮ ਕਰਨ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਗੁੜ ਬਣਾਉਣ ਦਾ ਕਿਆ- ਖਿਆਲ ਹੀ ਕਿਉਂ ਆਇਆ ਕਿ ਤੁਸੀਂ ਗੁੜ ਵਾਲੀ ਫੈਕਟਰੀ ਸ਼ੁਰੂ ਕਰਨੀ ਆ?
ਅਸਲ 'ਚ ਇਹ ਲੋੜ ਸੀਗੀ, ਕਿਉਂਕਿ ਹੁਣ ਲੋਕਾਂ ਨੂੰ ਬਹੁਤ ਵੱਡਾ ਇੱਕ ਟਾਸਕ ਸੀਗਾ ਵੀ ਲੋਕਾਂ ਨੂੰ ਚੰਗਾ ਗੁੜ ਸ਼ੱਕਰ ਨਹੀਂ ਮਿਲ ਰਿਹਾ ਸੀਗਾ, ਅਤੇ ਸਾਨੂੰ ਵੀ ਇਸ ਫੈ ਇਸ ਮਤਲਬ ਕੰਮ ਦੇ ਵਿੱਚ ਲੱਗਿਆ ਵੀ ਹਾਂ, ਅਸੀਂ ਈਜ਼ੀਲੀ ਇਹਨੂੰ ਕਰ ਸਕਦੇ ਹਾਂ, ਮਤਲਬ ਵਧੀਆ ਤਰੀਕੇ ਨਾਲ। ਤਾਂ ਇਸੇ ਤਹਿਤ ਅਸੀਂ ਫਿਰ ਸ਼ੁਰੂ ਕੀਤਾ ਸੀਗਾ ਅਤੇ ਇੱਕ ਵਧੀਆ ਮੁਕਾਮ 'ਤੇ ਲੈ ਕੇ ਜਾਣ ਦਾ ਰਾਹ 'ਤੇ ਤੁਰੇ ਹੋਏ ਹਾਂ ਅਤੇ ਇੱਕ ਨਾ ਇੱਕ ਦਿਨ ਵਧੀਆ ਲੈਵਲ 'ਤੇ ਲੈ ਕੇ ਜਾਵਾਂਗੇ ਜੀ।
ਜਦੋਂ ਤੁਸੀਂ ਸਟਾਰਟਅਪ ਕੀਤਾ ਸੀਗਾ ਤਾਂ ਤੁਹਾਡੀ ਮਸ਼ੀਨਰੀ ਦੇ ਵਿੱਚ ਕਿੰਨਾ ਕੁ ਖਰਚਾ ਆਇਆ ਸੀਗਾ?
ਅਸਲ 'ਚ ਜਦੋਂ ਅਸੀਂ ਸ਼ੁਰੂ ਕੀਤਾ ਸੀ ਉਦੋਂ ਇਨੀਸ਼ੀਅਲ ਕੋਸਟ ਸਾਡੀ ਪੰਜ ਕੁ ਲੱਖ ਦੀ ਸੀਗੀ, ਬਟ ਇਸ ਸਾਲ ਹੁਣ ਅਸੀਂ ਇਹਨੂੰ ਥੋੜ੍ਹਾ ਜਿਹਾ ਵੱਡੇ ਲੈਵਲ 'ਤੇ ਲੈ ਕੇ ਗਏ ਹਾਂ। ਇਹਨੂੰ ਸਟੀਮ ਬੇਸਡ ਪਲਾਂਟ ਬਣਾ ਤਾ, ਜਿਹਦੇ 'ਚ ਅਸੀਂ ਸਟੀਮ ਦੀ ਵਰਤੋਂ ਨਾਲ ਗੁੜ ਸ਼ੱਕਰ ਬਣਾਉਣਾ ਸ਼ੁਰੂ ਕੀਤਾ ਅਤੇ ਹੁਣ ਇਹਦੇ 'ਚ ਅਸੀਂ ਚਾਲੀ ਕੁ ਲੱਖ ਰੁਪਏ ਇਨਵੈਸਟ ਕੀਤਾ ਜੀ।
ਸਰ, ਤੁਸੀਂ ਚਾਰ ਪੰਜ ਲੱਖ ਰੁਪਏ ਲਾਏ ਆਪਣੇ ਬਿਜ਼ਨਸ ਸਟਾਰਟ ਕਰਨ ਲਈ, ਤੁਸੀਂ ਵੀ ਤਾਂ ਬਾਹਰ ਜਾ ਸਕਦੇ ਸੀ।
ਬਟ ਸਾਨੂੰ ਇਹ ਇੱਥੇ ਰਹਿਣਾ ਅਤੇ ਇਹ ਜ਼ਿਆਦਾ ਬੈਟਰ ਲੱਗਿਆ ਜੀ, ਅਤੇ ਕਿਉਂਕਿ ਜੇ ਆਪਾਂ ਬਾਹਰ ਜਾਂਦੇ ਉੱਥੇ ਵੀ ਸਾਨੂੰ ਮਿਹਨਤ ਕਰਨੀ ਪੈਣੀ ਸੀਗੀ, ਅਤੇ ਇਸ 'ਤੇ ਚਾਹੇ ਇਹ ਤੋਂ ਚੰਗਾ ਇੱਥੇ ਹੀ ਠੀਕ ਆ, ਆਪਣੇ ਘਰ ਦੇ ਨੇੜੇ ਵੀ ਹੈਗੇ ਹਾਂ ਅਤੇ ਆਪਣਾ ਚੰਗੀ ਕਮਾਈ ਵੀ ਕਰ ਰਹੇ ਹਾਂ। ਇਹੀ ਕਮਾਈ ਉੱਥੇ ਬਾਹਰ ਕਰਦੇ ਆਪਾਂ ਨੂੰ ਲੇਬਰ ਜੋਬਸ ਕਰਨੀਆਂ ਪੈਣੀ ਅਤੇ ਆਪਣੇ ਘਰ ਤੋਂ ਵੀ ਦੂਰ ਹੁੰਦੇ, ਆਪਣੇ ਪਰਿਵਾਰ ਤੋਂ ਵੀ ਦੂਰ ਹੁੰਦੇ। ਇਹ ਇਹਨਾਂ ਨਾਲੋਂ ਬੈਟਰ ਹੈ ਵੀ ਤੁਸੀਂ ਆਪਣੇ ਆਪਣੇ ਪਿੰਡ ਦੇ ਵਿੱਚ, ਆਪਣੇ ਸ਼ਹਿਰ ਦੇ ਵਿੱਚ ਹੀ ਕੰਮ ਕਰੋ ਅਤੇ ਉੱਥੇ ਹੀ ਤੁਸੀਂ ਆਪਣਾ ਜੋ ਵੀ ਮੁਕਾਮ ਹਾਸਲ ਕਰਨਾ ਚਾਹੁੰਦੇ ਹੋ ਉਹ ਕਰ ਸਕਦੇ ਹੋ।
ਹਾਂਜੀ ਸਰ, ਜਿਵੇਂ ਕਿ ਤੁਹਾਡੀ ਇਹ ਸੋਚ ਕਿੰਨੀ ਕੁ ਵਧੀਆ, ਪਰ ਅੱਜ ਕੱਲ੍ਹ ਦੇ ਨੌਜਵਾਨਾਂ ਦੀ ਇਦਾਂ ਦੀ ਸੋਚ ਕਿਉਂ ਨਹੀਂ ਹੋ ਰਹੀ? ਉਹ ਕਿਉਂ ਸੋਚ ਰਹੇ ਕਿ ਉਹਨਾਂ ਨੇ ਬਾਹਰ ਜਾ ਕੇ ਹੀ ਕੰਮ ਕਰਨਾ?
ਅਸਲ 'ਚ ਇਹ ਸੋਚ ਦਾ ਫਰਕ ਹੁੰਦਾ ਜੀ, ਕਿਉਂਕਿ ਲੋਕ ਜਿਹੜੇ ਨੌਜਵਾਨਾਂ ਦੇ ਵਿੱਚ ਇਹ ਬਹੁਤ ਵੱਡਾ ਟਾਸਕ ਹੈ ਵੀ ਅਸੀਂ ਉਰੇ ਕੰਮ ਨੂੰ ਇੱਕ ਡਾਊ ਸੁਪੀਰੀਅਰ ਨਹੀਂ ਸਮਝਦੇ, ਇਨਫੀਰੀਅਰ ਸਮਝਦੇ ਹਾਂ ਵੀ ਲੋਕ ਸਾਨੂੰ ਕੀ ਕਹਿਣਗੇ। ਇਹ ਚੀਜ਼ ਦਾ ਬਹੁਤ ਵੱਡਾ ਫੈਕਟਰ ਹੈ ਅਤੇ ਬਾਹਰ ਜਾ ਕੇ ਭਾਵੇਂ ਉਹ ਮਾੜੀ ਤੋਂ ਮਾੜੀ ਲੇਬਰ ਜੋਬ ਕਰਨ, ਉਹਨੂੰ ਇੱਕ ਆਪਾਂ ਸੁਪੀਰੀਅਰ ਮੰਨਦੇ ਹਾਂ। ਇਹ ਚੀਜ਼ ਦਾ ਬਹੁਤ ਵੱਡਾ ਇੱਕ ਫੈਕਟਰ ਹੈ, ਕਿਉਂਕਿ ਨੌਜਵਾਨਾਂ ਨੂੰ ਇਹ ਚੀਜ਼ ਆਪਣੀ ਸੋਚ ਬਦਲਣੀ ਚਾਹੀਦੀ ਹੈ ਜੀ। ਜੇਕਰ ਇਹ ਨੋ ਸੋਚ ਬਦਲ ਗਈ ਤਾਂ ਫਿਰ ਕੋਈ ਕੰਮ ਛੋਟਾ ਵੱਡਾ ਨਹੀਂ ਹੁੰਦਾ, ਫਿਰ ਤਾਂ ਜਿੰਨੀ ਮਿਹਨਤ ਕਰੋਗੇ ਉਨਾ ਹੀ ਫਲ ਮਿਲਦਾ ਜੀ।
ਤੇ ਜਿਵੇਂ ਕਿ ਸਰ, ਜੋ ਡੋਂਕੀ ਲਾ ਕੇ ਵਾਪਿਸ ਆਏ ਨੇ ਅਮਰੀਕਾ, ਯੂ ਐਸ ਤੋਂ, ਤੇ ਉਹਨਾਂ ਲਈ ਮਤਲਬ ਉਹ ਚਾਲੀ ਪੰਜਾਹ ਲੱਖ ਰੁਪਏ ਲਾ ਕੇ ਇੱਥੇ ਬਿਜ਼ਨਸ ਕਰ ਸਕਦੇ ਸੀਗੇ, ਪਰ ਉਹਨਾਂ ਨੇ ਇਹ ਕੀਤਾ ਨਹੀਂ, ਉਹਨਾਂ ਨੇ ਬਾਹਰ ਜਾਣਾ ਵਧੀਆ ਸਮਝਿਆ। ਤਾਂ ਤੁਸੀਂ ਮਤਲਬ ਕੀ ਕਹੋਗੇ ਇੱਥੇ ਕਿ ਉਹਨਾਂ ਨੂੰ ਬਿਜ਼ਨਸ ਕਰਨਾ ਚਾਹੀਦਾ ਸੀ ਜਾਂ ਬਾਹਰ ਜਾਣਾ ਚਾਹੀਦਾ ਸੀ?
ਦੇਖੋ, ਹੁਣ ਇਹ ਸਟੈਪ ਦਾ ਤਾਂ ਹੁਣ ਉਹਨਾਂ ਨੂੰ ਰਿਜ਼ਲਟ ਮਿਲ ਹੀ ਚੁੱਕਿਆ। ਜੇਕਰ ਉਹ ਪਹਿਲਾਂ ਹੀ ਇਹ ਕੋਈ ਚੰਗਾ ਸਟੈਪ ਸੋਚ ਲੈਂਦੇ ਜਾਂ ਕੋਈ ਚੰਗੀ ਰਾਏ ਦੇ ਦਿੰਦੇ, ਇੰਨਾ ਕੁਛ ਨਹੀਂ ਫੇਸ ਆਫ ਕਰਨਾ ਪੈਂਦਾ ਲੋਕਾਂ ਨੂੰ, ਕਿਉਂਕਿ ਹੁਣ ਕਈ ਗਰੀਬ ਪਰਿਵਾਰਾਂ 'ਚੋਂ ਵੀ ਸੀਗੇ ਜਿਨ੍ਹਾਂ ਨੇ ਆਪਣੀ ਜ਼ਮੀਨ ਜਾਇਦਾਦ ਗਿਰਵੀ ਰੱਖ ਕੇ ਜਾਂ ਵੇਚ ਕੇ ਉਹਨਾਂ ਨੂੰ ਭੇਜਿਆ ਸੀਗਾ, ਅਤੇ ਹੁਣ ਉਹ ਜ਼ਮੀਨਾਂ ਵੀ ਗਈਆਂ, ਉਹ ਪੈਸੇ ਵੀ ਗਏ। ਹੁਣ ਉਹਨਾਂ ਨੂੰ ਕੀ ਰਿਜ਼ਲਟ ਮਿਲਿਆ ਉਹਦਾ? ਉਹ ਪੈਸੇ ਤਾਂ ਮਿੱਟੀ ਹੋ ਗਏ ਨਾ। ਇਹੀ ਸੋਚ ਜੇਕਰ ਉਹ ਕਿਤੇ ਇਨਵੈਸਟ ਕਰ ਦਿੰਦੇ, ਕਿਸੇ ਛੋਟੇ ਕੰਮ ਸ਼ੁਰੂ ਕਰ ਲੈਂਦੇ ਜਾਂ ਕਿਤੇ ਕੁਛ ਵੀ ਕਰ ਲੈਂਦੇ, ਉਹ ਅੱਜ ਉਹ ਤੋਂ ਚੰਗੀ ਇਨਕਮ ਵੀ ਲੈ ਸਕਦੇ ਸੀਗੇ। ਇੱਕ ਹੁਣ ਉਹਨਾਂ ਦੀ ਸੋਚ ਦਾ ਰਿਜ਼ਲਟ ਮਿਲਿਆ, ਜੋ ਕਿ ਉਹਨਾਂ ਦੇ ਪਰਿਵਾਰਾਂ ਨੂੰ ਵੀ ਫੇਸ ਕਰਨਾ ਪਊਗਾ, ਉਹਨਾਂ ਨੂੰ ਤਾਂ ਕਰਨਾ ਹੀ ਪਊਗਾ, ਉਹਨਾਂ ਦਾ ਫਿਊਚਰ ਵੀ ਖਰਾਬ ਹੋਇਆ, ਪਰਿਵਾਰਾਂ ਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਹੋਊਗਾ।
ਜਿਵੇਂ ਕਿ ਸਰ, ਤੁਸੀਂ ਇੱਥੇ ਸਟੀਮ ਨਾਲ ਗੁੜ ਬਣਾਇਆ ਜਾਂਦਾ, ਜੋ ਕਿ ਬਹੁਤ ਯੂਨੀਕ ਗੱਲ ਹੈ, ਪਹਿਲੀ ਵਾਰ ਸੁਣ ਰਹੀ ਹਾਂ ਮੈਂ, ਤਾਂ ਤੁਸੀਂ ਦੱਸ ਸਕਦੇ ਹੋ ਤੁਸੀਂ ਗੁੜ ਦਾ ਪੂਰਾ ਪ੍ਰੋਸੈਸ ਕਿਵੇਂ ਹੁੰਦਾ ਆ?
ਅਸਲ 'ਚ ਰਵਾਇਤੀ ਤਰੀਕੇ ਨਾਲੋਂ ਇਹਦੇ 'ਚ ਫਰਕ ਇਹ ਹੈ ਵੀ ਜਿਹੜਾ ਆਪਾਂ ਹੀਟਿੰਗ ਪ੍ਰੋਸੈਸ ਹੁੰਦਾ ਸੀਗਾ, ਉਹਦੇ 'ਚ ਚੇਂਜ ਸੀਗਾ ਇਹਦੇ 'ਚ। ਹੁਣ ਇਹਦੇ 'ਚ ਹੀਟਿੰਗ ਸਾਡੀ ਪੈਨਸ ਦੇ ਨੀਚੇ ਨਹੀਂ ਹੁੰਦੀ। ਜਿਵੇਂ ਰਵਾਇਤੀ ਤਰੀਕੇ ਦੇ ਵਿੱਚ ਤਾਂ ਕੜਾਹੇ ਦੇ ਨੀਚੇ ਹੀ ਆਪਣਾ ਕੀ ਕਹਿੰਦੇ ਆਪਾਂ ਹੀਟ ਕਰਦੇ ਸੀਗੇ, ਖੋਈ ਜਾਂ ਕਿਸੇ ਪ੍ਰਕਾਰ ਦਾ ਬਾਲਣ ਯੂਜ਼ ਕਰਦੇ ਸੀਗੇ, ਬਟ ਇਹਦੇ 'ਚ ਸਾਰਾ ਸਿਸਟਮ ਬਾਹਰ ਹੁੰਦਾ ਉਹ ਹੀਟਿੰਗ ਦਾ, ਨਾ ਕਿ ਇਹਦੇ 'ਚ ਕੋਈ ਇੱਕ ਪਰਸੈਂਟ ਦਾ ਧੂੰਆਂ ਨਹੀਂ ਹੁੰਦਾ ਅੰਦਰ, ਨਾ ਕਿਸੇ ਪ੍ਰਕਾਰ ਦੀ ਧੂੜ ਮਿੱਟੀ ਹੁੰਦੀ ਹੈ, ਕਿਉਂਕਿ ਸਾਰਾ ਬਾਲਣ ਵਗੈਰਾ ਬਗਿਆਸ ਹੁੰਦੀ ਹੈ, ਉਹ ਸਾਰੀ ਬਾਹਰ ਫੂਕਣੀ ਹੁੰਦੀ ਹੈ। ਅਤੇ ਉੱਥੇ ਹੀ ਅਸੀਂ ਹੀਟ ਕਰਦੇ ਹਾਂ, ਪਾਣੀ ਨੂੰ ਬੋਇਲ ਹੁੰਦਾ ਅਤੇ ਬੋਇਲ ਹੋ ਕੇ ਪਾਣੀ ਉਹ ਪ੍ਰੈਸ਼ਰ ਦੇ ਵਿੱਚ ਸਟੀਮ ਅੰਦਰ ਆਉਂਦੀ ਹੈ, ਜੋ ਕਿ ਆ ਕੇ ਪੈਨ ਨੂੰ ਹਿੱਟ ਕਰਦੀ ਹੈ ਇੱਥੇ, ਅਤੇ ਫਿਰ ਉਹਦੇ ਨਾਲ ਜਦੋਂ ਹੀਟਿੰਗ ਹੁੰਦੀ ਹੈ ਤਾਂ ਕੋਂਸਟੈਂਟ ਸਪੀਡ ਦੇ ਵਿੱਚ ਇੱਥੇ ਗੁੜ ਪੱਕਦਾ ਗਾ। ਅਤੇ ਦੂਜੇ ਨਾਲੋਂ ਇਹ ਬਹੁਤ ਜ਼ਿਆਦਾ ਬੈਟਰ ਅਤੇ ਐਫੀਸ਼ੈਂਟ ਹੈ ਜੀ। ਭਾਵੇਂ ਬਾਲਣ ਦੀ ਵਰਤੋਂ 'ਚ ਦੇਖ ਲਓ, ਭਾਵੇਂ ਸਪੀਡ ਦੇ ਵਿੱਚ ਦੇਖ ਲਓ, ਭਾਵੇਂ ਟਾਈਮ ਦੇ ਵਿੱਚ ਦੇਖ ਲਓ, ਹਰ ਇੱਕ ਪੱਖੋਂ ਇਹ ਬੈਟਰ ਹੈ ਜੀ।
ਸਰ, ਮਸ਼ੀਨਰੀ ਗੁੜ ਤੇ ਤੁਹਾਡੀ ਗੁੜ ਦੇ ਵਿੱਚ ਕੀ ਅੰਤਰ ਹੈ?
ਅਸਲ 'ਚ ਇੱਥੇ ਅਸੀਂ ਪ੍ਰੋਪਰ ਹਾਈਜੀਨ ਦਾ ਧਿਆਨ ਰੱਖਿਆ ਹੋਇਆ ਹੈਗਾ। ਐਵੇਂ ਨਹੀਂ ਹੈਗਾ ਵੀ ਕੋਈ ਧੂੜ ਮਿੱਟੀ ਜਾਂ ਮਿੱਟੀ ਮੱਛਰ ਫਿਰਦਾ ਹੈਗਾ। ਇਸ ਚੀਜ਼ ਨਾਲੋਂ ਬਹੁਤ ਫਰਕ ਹੈਗਾ, ਕਿਉਂਕਿ ਆਮ ਆਪਾਂ ਰੋਡ ਸਾਈਡ ਦੇਖਦੇ ਹਾਂ ਵੇਲਣੇ, ਉੱਥੇ ਮਿੱਟੀ ਵੀ ਹੁੰਦੀ ਹੈ, ਧੂੜ ਵੀ ਪੈਂਦੀ ਹੈ, ਕਿਉਂਕਿ ਹਵਾ ਦੇ ਵਿੱਚ ਬਹੁਤ ਜ਼ਿਆਦਾ ਡਸਟ ਪਾਰਟੀਕਲ ਆ ਜਾਂਦੇ। ਹੁਣ ਇੱਥੇ ਅਸੀਂ ਪ੍ਰੋਪਰਲੀ ਕਵਰਡ ਕਰਕੇ ਇਹਨੂੰ ਬਣਾਇਆ ਹੋਇਆ, ਜੋ ਕਿ ਇੱਕ ਪ੍ਰੋਪਰ ਹਾਈਜੀਨ ਦਾ ਪੂਰਾ ਧਿਆਨ ਰੱਖਿਆ ਹੋਇਆ ਜੀ।
ਤੇ ਸਰ, ਜੋ ਤੁਹਾਡਾ ਇਹ ਗੁੜ ਆ, ਇਹ ਸਿਰਫ ਬਟਲਾਣਾ ਦੇ ਪਿੰਡ ਜਾਂ ਇੱਥੇ ਆਲੇ ਦੁਆਲੇ ਦੇ ਵਿੱਚ ਮੌਜੂਦ ਹੈ ਜਾਂ ਬਾਹਰ ਵੀ ਜਾਂਦਾ ਆ?
ਨਾ, ਅਸੀਂ ਸਾਰਾ ਆਪਣਾ ਗੁੜ ਸ਼ੱਕਰ ਇੱਥੋਂ ਹੀ ਸੇਲ ਕਰਦੇ ਨੇ। ਲੋਕ ਭਾਵੇਂ ਬਹੁਤ ਦੂਰ ਦੂਰ ਤੋਂ ਆ ਕੇ ਲੈਂਦੇ ਨੇ, ਬਟ ਸਾਡੀ ਸੇਲ ਹੈ ਸਾਰੀ ਉਹ ਇੱਥੋਂ ਹੀ ਸੇਲ ਹੁੰਦੀ ਹੈ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਵੇਂ ਜਿਵੇਂ ਸਾਡੀ ਪ੍ਰੋਡਕਸ਼ਨ ਵੱਧਦੀ ਹੈ, ਇਹਨੂੰ ਹੋਰ ਵੀ ਸ਼ਹਿਰਾਂ ਦੇ ਵਿੱਚ ਅਸੀਂ ਸਟੋਰਸ ਦੇ ਤੱਕ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਜੀ।
ਸਰ, ਕਿਹੜੇ ਕਿਹੜੇ ਸ਼ਹਿਰਾਂ ਤੱਕ ਜਾਂਦਾ ਵੈਸੇ ਤੁਹਾਡਾ ਮਾਲ?
ਇਹ ਪੰਚਕੂਲਾ, ਆਪਣਾ ਮੋਹਾਲੀ, ਲੁਧਿਆਣਾ, ਬਹੁਤ ਦੂਰ ਦੂਰ ਤੋਂ, ਅੰਮ੍ਰਿਤਸਰ ਤੱਕ ਤੋਂ ਵੀ ਲੋਕ ਆਉਂਦੇ। ਖਾਸ ਕਰਕੇ ਇੱਕ ਇਹ ਵੀ ਚੀਜ਼ ਹੈ ਵੀ ਆਪਣੇ ਜਿੰਨੇ ਵੀ ਲੋਕ ਨੇ ਇੱਥੇ, ਇੱਥੋਂ ਬਣਾ ਕੇ ਆਪਣੇ ਬੱਚਿਆਂ ਨੂੰ ਬਾਹਰ ਤੱਕ ਵੀ ਭੇਜਦੇ ਨੇ, ਕਿਉਂਕਿ ਜਿਹੜੇ ਨੌਜਵਾਨ ਇੱਥੋਂ ਇੰਡੀਆ ਤੋਂ ਬਾਹਰ ਚਲੇ ਗਏ ਪੜ੍ਹਨ ਦੇ ਲਈ ਜਾਂ ਕੰਮ ਕਰਨ ਦੇ ਲਈ, ਉਹਨਾਂ ਦੇ ਪਰਿਵਾਰ ਇੱਥੇ ਗੁੜ ਤਿਆਰ ਕਰਾ ਕੇ ਉਹਨਾਂ ਨੂੰ ਬਾਹਰ ਭੇਜਦੇ ਨੇ, ਕਿਉਂਕਿ ਉੱਥੇ ਤਾਂ ਹੁਣ ਉਹਨਾਂ ਨੂੰ ਫਰੈਸ਼ ਅਤੇ ਵਧੀਆ ਗੁੜ ਨਹੀਂ ਮਿਲਦਾ, ਤਾਂ ਇਸ ਕਰਕੇ ਇੱਥੋਂ ਬਣਾ ਕੇ ਸਾਡਾ ਕਈ ਕੰਟਰੀਆਂ ਦੇ ਵਿੱਚ ਵੀ ਪਹੁੰਚ ਚੁੱਕਿਆ ਜੀ।
ਤੇ ਸਰ, ਜਿਹੜੇ ਲੋਕ ਤੁਹਾਡਾ ਗੁੜ ਖਾਂਦੇ ਨੇ, ਮਤਲਬ ਸ- ਕੀ ਕਹਿੰਦੇ ਨੇ ਇਸ ਬਾਰੇ ਕਿ ਕਿੱਦਾਂ ਦਾ ਲੱਗਿਆ ਉਹਨਾਂ ਨੂੰ ਗੁੜ?
ਬਹੁਤ ਵਧੀਆ ਰਿਸਪੌਂਸ ਦਿੰਦੇ ਨੇ, ਕਿਉਂਕਿ ਹੁਣ ਡੇਲੀ ਦੀ ਜਿੰਨੀ ਪ੍ਰੋਡਕਸ਼ਨ ਹੈ ਸਾਡੀ, ਉਹ ਤੋਂ ਵਧੇਰੇ ਕਿਤੇ ਡਿਮਾਂਡ ਹੈ। ਰੀਜ਼ਨ ਇਹੀ ਹੈ ਵੀ ਕਿਉਂਕਿ ਜੇ ਡਿਮਾਂਡ ਵੱਧ ਹੈ ਤਾਂ ਲੋਕਾਂ ਨੂੰ ਬਹੁਤ ਵਧੀਆ ਲੱਗਿਆ ਅਤੇ ਉਹ ਵਾਰ-ਵਾਰ ਆ ਕੇ, ਕਈ ਸਾਲਾਂ ਤੋਂ ਜਿਹੜੇ ਲੋਕ ਜੁੜੇ ਹੋਏ ਨੇ, ਉਹ ਹਰ ਸਾਲ ਆ ਕੇ ਖਰੀਦ ਰਹੇ ਨੇ ਅਤੇ ਹੋਰ ਹੋਰ ਅੱਗੇ ਲੋਕਾਂ ਨੂੰ ਦੱਸਦੇ ਨੇ ਜੀ।
ਸਰ, ਦੋ ਹਜ਼ਾਰ ਵੀਹ ਤੇ ਸਟਾਰਟ ਕੀਤਾ ਸੀ ਤੁਸੀਂ ਤੇ ਅੱਜ ਦੋ ਹਜ਼ਾਰ ਪੱਚੀ ਹੋ ਗਈ, ਤੁਹਾਨੂੰ ਕਿੰਨੀ ਕੁ ਇਨਕਰੀਜ਼ਮੈਂਟ ਹੋ ਗਈ ਇਸ ਦੇ ਵਿੱਚ?
ਅਸਲ 'ਚ ਜਿੰਨਾ ਅਸੀਂ ਸ਼ੁਰੂ ਕੀਤਾ ਸੀ, ਉਹ ਤੋਂ ਅਸੀਂ ਦੁੱਗਣੀ ਤਿੱਗਣੀ ਪ੍ਰੋਡਕਸ਼ਨ 'ਤੇ ਪਹੁੰਚ ਚੁੱਕੇ ਹਾਂ ਅੱਜ, ਅਤੇ ਇਹਨੂੰ ਹੋਰ ਵੀ ਅੱਗੇ ਜਾ ਕੇ ਵੱਧ ਤੋਂ ਵੱਧ ਜਿੰਨੀ ਪ੍ਰੋਡਕਸ਼ਨ ਹੋਊਗੀ, ਉਹ ਤੋਂ ਲੈ ਕੇ ਜਾਵਾਂਗੇ ਜੀ। ਜਦੋਂ ਮੈਂ ਪੜ੍ਹ ਰਿਹਾ ਸੀਗਾ, ਉਦੋਂ ਹੋਰ ਸੀਗੀ ਵੀ ਮੈਂ ਕਿਹੜੇ ਰਾਹ ਜਾਣਾ, ਬਟ ਜਦੋਂ ਅਸੀਂ ਪੜ੍ਹ ਕੇ ਨਿਕਲੇ ਸੀਗੇ, ਉਦੋਂ ਫਿਰ ਇੱਕਦਮ ਇੱਕ ਦਿਨ ਮਾਇੰਡ 'ਚ ਸਟਕ ਅਪ ਹੋਇਆ ਇਹ ਆਈਡੀਆ ਅਤੇ ਫਿਰ ਅਸੀਂ ਇਹਦੇ ਵੱਲ ਤੁਰ ਪਏ, ਤਾਂ ਹੁਣ ਵਧੀਆ ਚੱਲੀ ਜਾਂਦਾ ਜੀ।
ਸਰ, ਤੁਸੀਂ ਕਿਹੜੇ ਕਾਲਜ ਤੋਂ ਐਮਕਾਮ ਕੀਤੀ ਆ?
ਮੈਂ ਸ਼੍ਰੀ ਗੁਰੂ ਗੋਬਿੰਦ ਸਿੰਘ ਕਾਲਜ ਸੈਕਟਰ ਛੱਬੀ ਚੰਡੀਗੜ੍ਹ ਤੋਂ ਕਰੀ ਹੈ ਜੀ। ਦੋ ਹਜ਼ਾਰ ਤੇਰ੍ਹਾਂ ਤੋਂ ਲੈ ਕੇ ਦੋ ਹਜ਼ਾਰ ਉੱਨੀ ਤੱਕ ਮੈਂ ਉੱਥੇ ਪੜ੍ਹਿਆ ਜੀ। ਉਹ ਤੋਂ ਬਾਅਦ ਵੀਹ 'ਚ ਫਿਰ ਅਸੀਂ ਇਹ ਕੰਮ ਸ਼ੁਰੂ ਕਰਿਆ ਸੀਗਾ।
ਠੀਕ ਹੈ। ਅੱਜ ਤੁਹਾਡਾ ਬਿਜ਼ਨਸ ਕਾਫੀ ਉੱਚੇ ਲੈਵਲ ਤੇ ਪਹੁੰਚ ਗਿਆ ਤੇ ਬਹੁਤ ਹੀ ਮਸ਼ਹੂਰ ਹੈ ਤੁਹਾਡਾ ਗੁੜ ਦਾ ਬਿਜ਼ਨਸ।
ਹਾਂਜੀ, ਇਹ ਸਭ ਇੱਕ ਮਿਹਨਤ ਸਦਕਾ ਹੈ, ਭਾਵੇਂ ਦੀ ਮੇਰੇ ਜਿੰਨੇ ਕੰਮ ਕਰਦੇ ਨੇ ਉਹਨਾਂ ਦੀ, ਅਤੇ ਭਾਵੇਂ ਜਿਹੜੇ ਲੋਕਾਂ ਨੇ ਸਾਨੂੰ ਸਪੋਰਟ ਕੀਤਾ ਉਹਨਾਂ ਦਾ ਬਹੁਤ ਵੱਡਾ ਇੱਕ ਇਹਦੇ ਵਿੱਚ ਧੰਨਵਾਦ ਅਤੇ ਇੱਕ ਬਹੁਤ ਵੱਡਾ ਸਾਥ ਸੀਗਾ ਉਹਨਾਂ ਦਾ।
ਸਰ, ਤੁਹਾਡਾ ਗੁੜ ਬਣਾਉਣ ਦਾ ਪ੍ਰੋਸੈਸ ਕੀ ਹੈ? ਪਲਾਂਟ ਕਿਵੇਂ ਕਿਵੇਂ ਲਾਇਆ ਤੁਸੀਂ?
ਅਸਲ 'ਚ ਹੁਣ ਜਿਵੇਂ ਅਸੀਂ ਗੰਨਾ ਲੈ ਕੇ ਆਉਂਦੇ ਹਾਂ, ਤਾਂ ਉਹਨੂੰ ਕ੍ਰਸ਼ ਕਰਨ ਲਈ ਸ਼ੂਗਰ ਕੇਨ ਕ੍ਰਸ਼ਰ ਮਸ਼ੀਨ ਦੇ ਵਿੱਚ ਅਸੀਂ ਉਹਨੂੰ ਪੀੜਦੇ ਹਾਂ, ਜਿਹ ਤੋਂ ਬਾਅਦ ਉਹਦਾ ਜੂਸ ਨਿਕਲਦਾ ਅਤੇ ਜੂਸ ਨੂੰ ਅਸੀਂ ਪ੍ਰੋਸੈਸ ਅੱਗੇ ਪੈਨਜ਼ ਨੇ, ਉਹਦੇ 'ਚ ਆਪਾਂ ਹੀਟ ਕਰਦੇ ਹਾਂ ਅਤੇ ਹੀਟ ਕਰਨ ਤੋਂ ਬਾਅਦ ਘੰਟਾ ਉਹਨੂੰ ਹੀਟਿੰਗ 'ਚ ਲੱਗ ਜਾਂਦਾ। ਜਿਵੇਂ ਉਹਦੇ 'ਚ ਮੈਲ ਤਾਰਨਾ ਪ੍ਰੋਸੈਸ ਆ ਜਾਂਦਾ। ਮੈਲ ਤਾਰਨ ਤੋਂ ਬਾਅਦ ਜਦੋਂ ਫਿਰ ਉਹਨੂੰ ਆਪਾਂ ਹਾਈ ਹੀਟ 'ਤੇ ਕਰਦੇ ਹਾਂ ਅਤੇ ਬੋਇਲ ਹੋਣ ਤੋਂ ਬਾਅਦ ਇੱਕ ਸੌ ਜਦੋਂ ਇੱਕ ਸੌ ਚੌਦਾਂ ਤੋਂ ਸੋਲਾਂ ਡਿਗਰੀ ਤੱਕ ਪਹੁੰਚ ਜਾਂਦਾ, ਫਿਰ ਉਹ ਗੁੜ ਦੀ ਬਣਨ ਦੀ ਸਟੇਜ 'ਚ ਪਹੁੰਚ ਜਾਂਦਾ। ਅਤੇ ਜਦੋਂ ਆਪਣਾ ਸੋਲਿਡ ਸਟੇਟ 'ਚ ਆਉਣ ਦੇ ਹੁੰਦਾ, ਫਿਰ ਉਹਦੇ ਅਸੀਂ ਉਹਨੂੰ ਲੱਕੜ ਦੇ ਚੱਕ ਦੇ ਵਿੱਚ ਅਸੀਂ ਕੱਢ ਲੈਂਦੇ ਹਾਂ ਅਤੇ ਜਿਹਦੇ ਵਿੱਚ ਅਸੀਂ ਚੰਡਣਾ ਸ਼ੁਰੂ ਕਰ ਦਿੰਦੇ ਹਾਂ ਉਹਨੂੰ, ਅਤੇ ਚੰਡ ਕੇ ਉਹਨੂੰ ਜਦੋਂ ਠੰਡਾ ਹੋ ਜਾਂਦਾ ਤਾਂ ਫਿਰ ਉਹਦੇ ਆਪਾਂ ਸ਼ੇਪ ਦੇ ਦਿੰਦੇ ਹਾਂ, ਭਾਵੇਂ ਉਹ ਪੇਸੀ ਦੇ ਹੋਵੇ, ਭਾਵੇਂ ਉਹ ਕਿਊਬ ਸਾਈਜ਼ ਹੋ ਜਾਣ, ਉਹ ਐਜ਼ ਪਰ ਜਿਵੇਂ ਸਾਡੀ ਡਿਮਾਂਡ ਹੁੰਦੀ ਹੈ ਉਵੇਂ ਦੇ ਅਸੀਂ ਬਣਾ ਬਣਾ ਕੇ ਸੇਲ ਕਰੀ ਜਾਂਦੇ ਹਾਂ। ਇਸੇ ਦੇ ਵਿੱਚ ਅਸੀਂ ਗੁੜ ਦੀ ਕਈ ਕਿਸਮਾਂ ਬਣਾਉਣੀਆਂ ਸ਼ੁਰੂ ਕਰੀਆਂ, ਜਿਵੇਂ ਕਿ ਲੋਕਾਂ ਤੋਂ ਅਲੱਗ ਬਣੇ। ਉਹਦੇ 'ਚ ਅਸੀਂ ਸੱਤ ਅੱਠ ਤਰ੍ਹਾਂ ਦਾ ਗੁੜ ਬਾਈਟਸ ਬਣਾਈਆਂ, ਜਿਹਦੇ ਵਿੱਚ ਸੌਂਫ ਜਵੈਣ ਵਾਲਾ ਗੁੜ, ਮੂੰਗਫਲੀ ਵਾਲਾ ਗੁੜ, ਹਲਦੀ ਗੁੜ, ਮਸਾਲਾ ਗੁੜ, ਐਜ਼ ਪਰ ਲੋਕਾਂ ਦੀ ਜਿਵੇਂ ਜਿਵੇਂ ਡਿਮਾਂਡ ਸੀਗੀ ਉਵੇਂ ਉਵੇਂ ਦਾ ਅਸੀਂ ਗੁੜ ਬਣਾਇਆ। ਸ਼ੱਕਰ ਦੀਆਂ ਕਈ ਕਿਸਮਾਂ ਸ਼ੁਰੂ ਕਰੀਆਂ, ਜੋ ਕਿ ਇੱਕ ਚੰਗਾ ਲੋਕਾਂ ਵੱਲੋਂ ਉਹਨੂੰ ਭਰਪੂਰ ਸਾਥ ਦਿੱਤਾ ਗਿਆ ਹੈ।
ਤੇ ਸਰ, ਜਦੋਂ ਤੁਸੀਂ ਇਹ ਗੁੜ ਬਣਾਉਂਦੇ ਹੋ ਤੇ ਇਹਦੇ ਵਿੱਚ ਕਿੰਨਾ ਕੁ ਗੁੜ ਲੱਗ ਜਾਂਦਾ ਇੱਕ ਦਿਨ ਦੇ ਵਿੱਚ, ਪਤਾ ਕਿਵੇਂ ਲੱਗਦਾ ਹੈ ਮਤਲਬ?
ਅਸਲ 'ਚ ਡਿਪੈਂਡ ਕਰਦਾ ਨਾ ਵੀ ਤੁਸੀਂ ਗੰਨਾ ਕਿੰਨਾ ਕ੍ਰਸ਼ ਕਰ ਰਹੇ ਹੋ। ਹੁਣ ਜੇ ਦੋ ਕੁ ਕੁਆਂਟਲ ਦੇ ਕਰੀਬ ਅਸੀਂ ਗੰਨਾ ਕ੍ਰਸ਼ ਕਰੀਏ ਤਾਂ ਉਹਦੇ 'ਚੋਂ ਇੱਕ ਕੁਆਂਟਲ ਦੇ ਕਰੀਬ ਰਸ ਨਿਕਲ ਜਾਂਦਾ, ਅਤੇ ਰਸ ਨੂੰ ਪ੍ਰੋਸੈਸ ਕਰਕੇ ਜਿਹੜਾ ਆਪਾਂ ਹੀਟ ਕਰਕੇ ਉਹਦੇ 'ਚ ਐਵਰੇਜ ਵੀਹ ਪੱਚੀ ਕਿੱਲੋ ਦੇ ਕਰੀਬ ਗੁੜ ਨਿਕਲ ਜਾਂਦਾ ਜੀ ਦੋ ਕੁਆਂਟਲ ਗੰਨੇ ਦੇ ਵਿੱਚੋਂ। ਨੀਅਰਲੀ ਕੁਆਂਟਲ ਦੇ ਪਿੱਛੇ ਦਸ ਬਾਰਾਂ ਕਿੱਲੋ ਦੀ ਐਵਰੇਜ ਹੈਗੀ ਆ ਗੁੜ ਦੀ।
ਤੇ ਤੁਹਾਡਾ ਡੇਲੀ ਦਾ ਕਿੰਨਾ ਕੁ ਖਰੀਦ ਹੋ ਜਾਂਦਾ?
ਸਾਡਾ ਤਕਰੀਬਨ ਰੋਜ਼ ਦੀ ਡੇਲੀ ਕੰਜ਼ੰਪਸ਼ਨ ਹੈਗੀ ਹੈ। ਜੇ ਅਸੀਂ ਤਿੰਨ ਸਾਢੇ ਤਿੰਨ ਕੁਆਂਟਲ ਗੁੜ ਬਣਾ ਰਹੇ ਹਾਂ ਤਾਂ ਉਨੀ ਕੁ ਵਧੇ ਉਹ ਤੋਂ ਵਧੇਰੀ ਡਿਮਾਂਡ ਹੈ, ਕਿਉਂਕਿ ਜਿੰਨੇ ਵੱਡੇ ਆਰਡਰ ਹੁੰਦੇ ਆ ਤਾਂ ਉਹਨਾਂ ਨੂੰ ਅਸੀਂ ਡੇ ਬਾਏ ਡੇ ਰੋਕ ਕੇ ਫਿਰ ਡੇ ਬਾਏ ਡੇ ਜਦੋਂ ਤਿਆਰ ਹੋ ਜਾਂਦਾ ਉਦੋਂ ਹੀ ਬੁਲਾਉਂਦੇ ਹਾਂ। ਤਾਂ ਮਤਲਬ ਜਿੰਨੀ ਕੁ ਸਾਡੀ ਪ੍ਰੋਡਕਸ਼ਨ ਹੈ ਉਹ ਤੋਂ ਵਧੇਰੇ ਹੀ ਡਿਮਾਂਡ ਹੈਗੀ ਹੈ ਜੀ ਸਾਡੇ ਇੱਥੇ, ਅਤੇ ਉਨਾ ਹੀ ਸੇਲ ਹੋ ਜਾਂਦਾ ਸਾਡਾ। ਕੋਈ ਸੇਲ ਦੇ ਵਿੱਚ ਅਤੇ ਕੁਛ ਇੱਦਾਂ ਕਰਨ 'ਚ ਕੋਈ ਦਿੱਕਤ ਨਹੀਂ ਹੈਗੀ ਸਾਨੂੰ, ਮਤਲਬ ਲੋਕਾਂ ਵੱਲੋਂ ਬਹੁਤ ਚੰਗਾ ਰਿਸਪੋਂਸ ਹੈ ਜੀ।
ਤੇ ਜਿਹੜੇ ਡਾਇਬੀਟੀਜ਼ ਦੇ ਪਰਸਨ ਨੇ, ਉਹ ਇਹ ਗੁੜ ਖਾ ਸਕਦੇ ਆ?
ਬਿਲਕੁਲ, ਜੇ ਨੋਰਮਲ ਡਾਇਬਟਿਕ ਹੈ ਵੀ ਕੋਈ ਕਿਸੇ ਨੂੰ ਹਜੇ ਇਨੀਸ਼ੀਅਲ ਸਟੇਜ ਹੈ, ਉਹ ਤਾਂ ਈਜ਼ੀਲੀ ਖਾ ਸਕਦੇ ਆ ਜਿੰਨੀ ਕੁ ਥੋੜ੍ਹੀ ਬਹੁਤੀ ਮਾਤਰਾ ਦੇ ਵਿੱਚ। ਬਟ ਜਿਨ੍ਹਾਂ ਨੂੰ ਹਾਈ ਡਾਇਬਟਿਕ ਜਾਂ ਹਾਈ ਸ਼ੂਗਰ ਹੈ, ਉਹਨਾਂ ਨੂੰ ਇੱਕ ਡਾਕਟਰੀ ਸਲਾਹ ਦੇ ਨਾਲ ਖਾਣਾ ਚਾਹੀਦਾ ਜੀ, ਕਿਉਂਕਿ ਕਿਸੇ ਭਾਵ ਨਾਲ ਥੋੜ੍ਹਾ ਬਹੁਤ ਸ਼ੂਗਰ ਕੰਟੈਂਟ ਤਾਂ ਇਹਦੇ 'ਚ ਹੁੰਦਾ। ਬਟ ਗੱਲ ਇਹ ਆਉਂਦੀ ਹੈ ਵੀ ਇਹ ਕੁਦਰਤੀ ਸ਼ੂਗਰ ਹੈ, ਬਟ ਜਿਹੜਾ ਆਪਣਾ ਚੀਨੀ ਹੁੰਦੀ ਹੈ ਉਹ ਪ੍ਰੋਸੈਸਡ ਮਿੱਠਾ ਹੁੰਦਾ, ਜਿਹਨੂੰ ਇੱਕ ਸਲਫਰ ਔਰ ਕੈਮੀਕਲਸ ਦੇ ਨਾਲ ਪੋਲਿਸ਼ ਕੀਤਾ ਹੁੰਦਾ ਤਾਂ ਜੋ ਕ੍ਰਿਸਟਲਾਈਜੇਸ਼ਨ ਹੋ ਜਾਏ, ਅਤੇ ਉਹੀ ਇੱਕ ਤਰ੍ਹਾਂ ਦੀ ਮਿੱਠੀ ਜ਼ਹਿਰ ਹੈ ਜੀ। ਇਹ ਇੱਕ ਤਰ੍ਹਾਂ ਦਾ ਕੁਦਰਤੀ ਮਿੱਠਾ ਜੋ ਕਿ ਸਿਹਤ ਲਈ ਬਹੁਤ ਚੰਗਾ ਅਤੇ ਗੁਣਕਾਰੀ ਵੀ ਹੈਗਾ ਜੀ।
ਤੇ ਸਰ, ਹੁਣ ਤੁਸੀਂ ਪੰਜਾਬੀ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਤਾਂ ਦੇਖੋ ਇਹੀ ਸੁਨੇਹਾ ਵੀ ਸ਼ਰਮ ਜਾਂ ਕੋਈ ਹੋਰ ਚੀਜ਼ਾਂ ਨੂੰ ਪਾਸੇ ਹਟ ਕੇ ਕੋਈ ਵੀ ਕੰਮ ਤੁਸੀਂ ਸ਼ੁਰੂ ਕਰੋ, ਉਹਦੇ ਵਿੱਚ ਲਗਨ ਅਤੇ ਮਿਹਨਤ ਦੇ ਨਾਲ ਕਰਦੇ ਰਹੋ, ਅਤੇ ਜਿੰਨੀ ਮਿਹਨਤ ਅਤੇ ਲਗਨ ਨਾਲ ਕਰੋਗੇ ਉਹਦੇ ਵਿੱਚ ਉਨਾ ਹੀ ਤੁਹਾਨੂੰ ਚੰਗਾ ਮੁਕਾਮ ਅਤੇ ਚੰਗੀ ਕਮਾਈ ਹਾਸਲ ਹੋਊਗੀ। ਇਸੇ ਕਰਕੇ ਹੁਣ ਜਿੰਨੇ ਵੀ ਨੌਜਵਾਨ ਨੇ ਕੋਈ ਵੀ ਖੇਤੀ ਭਾਵ ਨਾਲ ਜੁੜਿਆ ਹੋਇਆ ਕੰਮ ਜਾਂ ਕਿਸੇ ਭਾਵ ਨਾਲ ਜੁੜਿਆ ਹੋਇਆ ਕੰਮ ਸ਼ੁਰੂ ਤਾਂ ਕਰਨ, ਉਹਨਾਂ ਨੂੰ ਚੰਗਾ ਮੁਨਾਫਾ ਅਤੇ ਚੰਗਾ ਇੱਕ ਫਿਊਚਰ ਆਰਾਮ ਨਾਲ ਮਿਲ ਸਕਦਾ ਜੀ।
ਸਰ, ਜਿਹੜੇ ਕਿ ਚਾਲੀ ਪੰਜਾਹ ਲੱਖ ਲਾ ਕੇ ਰੁਪਏ ਬਾਹਰ ਗਏ ਸੀ ਤੇ ਅੱਜ ਡਿਪੋਰਟ ਹੋ ਕੇ ਉਹ ਇੱਥੇ ਆ ਚੁੱਕੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਵੱਲੋਂ ਤਾਂ ਦੇਖੋ ਸਾਰਾ ਪੰਜਾਬ ਹੀ ਦੇਖ ਰਿਹਾ, ਸਾਰਾ ਦੁਨੀਆ ਹੀ ਦੇਖ ਰਹੀ ਹੈ ਵੀ ਉਹਨਾਂ ਵੱਲੋਂ ਕਿੱਡਾ ਵੱਡਾ ਗ- ਗਲਤ ਸਟੈਪ ਸੀਗਾ, ਕਿਉਂਕਿ ਤੁਸੀਂ ਇੱਕ ਗਲਤ ਤਰੀਕੇ ਨਾਲ ਕਿਸੇ ਵੀ ਮੁਲਕ 'ਚ ਜਾਓਗੇ, ਉੱਥੋਂ ਆਪਾਂ ਨੂੰ ਕਦੇ ਨਾ ਕਦੇ ਜ਼ਿੰਦਗੀ ਦੇ ਵਿੱਚ ਫੇਸ ਆਫ ਤਾਂ ਕਰਨਾ ਹੀ ਪੈਂਦਾ, ਕਿਉਂਕਿ ਗਲਤ ਕੰਮਾਂ ਦਾ ਗਲਤ ਨਤੀਜਾ ਤਾਂ ਕਦੇ ਨਾ ਕਦੇ ਆਪਾਂ ਨੂੰ ਫੇਸ ਕਰਨਾ ਹੀ ਪੈਂਦਾ। ਹੁਣ ਜੇ ਉਹ ਉਹਨਾਂ ਨੇ ਉਦੋਂ ਗਲਤ ਸਟੈਪ ਨਾ ਚੁੱਕਿਆ ਹੁੰਦਾ ਤੇ ਅੱਜ ਉਹਨਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਤੇ ਉਹਨਾਂ ਨੂੰ ਇੰਨੀ ਇਹ ਤੰਗੀ ਮਹਿਸੂਸ ਨਾ ਹੁੰਦੀ, ਕਿਉਂਕਿ ਅੱਜ ਜਿਹੜੇ ਗਰੀਬ ਪਰਿਵਾਰ ਹੈ ਉਹਨਾਂ ਨੂੰ ਤਾਂ ਜਿਨ੍ਹਾਂ ਦੀ ਰੋਜ਼ੀ ਰੋਟੀ ਵੀ ਮਸਾਂ ਚੱਲਦੀ ਸੀਗੀ, ਉਹਨਾਂ ਨੇ ਆਪਣੀ ਜ਼ਮੀਨਾਂ ਵੇਚ ਕੇ ਉਹਨਾਂ ਨੂੰ ਭੇਜਿਆ ਸੀਗਾ, ਤੇ ਅੱਜ ਉਹਨਾਂ ਦੇ ਕਰਕੇ, ਉਹ ਨੌਜਵਾਨਾਂ ਦੇ ਕਰਕੇ ਉਹਨਾਂ ਦੇ ਪਰਿਵਾਰ ਵੀ ਕਿਹੜੇ ਹਾਲਾਤਾਂ 'ਚ ਸਾਹਮਣਾ ਕਰ ਰਹੇ ਨੇ। ਜੇਕਰ ਉਹੀ ਕਿਤੇ ਚੰਗੇ ਤ ਜਗ੍ਹਾ ਇਨਵੈਸਟ ਕੀਤੇ ਹੁੰਦੇ, ਪੰਜਾਬ ਦੇ ਵਿੱਚ ਕੋਈ ਚੰਗਾ ਕੰਮ ਕੀਤਾ ਹੁੰਦਾ, ਤਾਂ ਅੱਜ ਉਹ ਪਰਿਵਾਰ ਸੁੱਖ ਦਾ ਸਾਹ ਲੈਂਦੇ ਹੁੰਦੇ, ਪਰ ਅੱਜ ਉਹਨਾਂ ਦੇ ਪਰਿਵਾਰਾਂ ਨੂੰ ਦੇਖੋ ਕਿੰਨੀ ਤੰਗੀ ਮਹਿਸੂਸ ਕਰਨੀ ਪਈ ਹੈ। ਹਜੇ ਵੀ ਨੌਜਵਾਨਾਂ ਨੂੰ ਇਹੀ ਸੇਧ ਹੈ ਵੀ ਤੁਸੀਂ ਇੱਕ ਚੰਗੇ, ਜੇ ਬਾਹਰ ਜਾਣਾ ਵੀ ਹੈ ਤਾਂ ਚੰਗੇ ਤਰੀਕੇ ਨਾਲ ਜਾਓ, ਪੜ੍ਹ ਲਿਖ ਕੇ ਆਈਲੈਟਸ ਕਰਕੇ ਜਾਣਾ ਚਾਹੁੰਦੇ ਹੋ ਤਾਂ ਜੇ ਕਿਸੇ ਦੀ ਜ਼ਿਆਦਾ ਮਜਬੂਰੀ ਹੈ, ਅਦਰਵਾਈਜ਼ ਤਾਂ ਪੰਜਾਬ ਦੇ ਵਿੱਚ ਇੱਕ ਪਰਸੈਂਟ ਦੀ ਕੰਮ ਦੀ ਕਮੀ ਨਹੀਂ, ਇੱਕ ਪਰਸੈਂਟ ਦੀ ਕਿਸੇ ਵੀ ਪ੍ਰਕਾਰ ਦੀ ਕਮੀ ਨਹੀਂ, ਬਸ ਤੁਹਾਡੀ ਲਗਨ ਅਤੇ ਮਿਹਨਤ ਦੀ ਕਮੀ ਹੈ। ਜੇ ਤੁਸੀਂ ਉਹ ਕੰਮ ਨੂੰ ਆਪਣੇ ਕੰਮ ਦੇ ਵਿੱਚ ਲਾਉਂਗੇ ਤਾਂ ਤੁਹਾਨੂੰ ਹੰਡਰਡ ਪਰਸੈਂਟ ਇੱਥੇ ਹੀ ਸਕਸੈਸ ਅਤੇ ਇੱਥੇ ਹੀ ਕਮਾਈ ਹੋ ਸਕਦੀ ਹੈ ਤੁਹਾਡੀ ਵਧੀਆ।
ਹਾਂਜੀ, ਕਈ ਲੋਕ ਮਤਲਬ ਇੱਥੇ ਕੰਮ ਕਰਨ 'ਚ ਬੜਾ ਸ਼ਰਮ ਖਾਂਦੇ ਆ ਕਿ ਯਾਰ ਨਹੀਂ ਕਰਨਾ, ਮੈਂ ਤਾਂ ਬਾਹਰ ਹੀ ਜਾਣਾ, ਉਹਦੇ ਬਾਰੇ?
ਇਹ ਤਾਂ ਦੇਖੋ, ਤੁਹਾਨੂੰ ਇਹ ਚੀਜ਼ਾਂ ਤਾਂ ਪਾਸੇ ਰੱਖਣੀਆਂ ਪਊਗੀਆਂ। ਜੇਕਰ ਇਹ ਪਾਸੇ ਨਹੀਂ ਰੱਖੋਗੇ ਤਾਂ ਤੁਸੀਂ ਸਕਸੈਸ ਕਦੇ ਵੀ ਨਹੀਂ ਪਾਸ ਕਰ ਸਕਦੇ, ਜੇਕਰ ਚਾਹੇ ਬਾਹਰ ਕਰ ਲਓ, ਚਾਹੇ ਇੰਡੀਆ 'ਚ ਕਰ ਲਓ। ਜੇ ਤੁਸੀਂ ਇਹ ਚੀਜ਼ਾਂ ਨੂੰ ਪਾਸੇ ਕਰੋਗੇ ਤਾਂਹੀਓ ਤੁਹਾਨੂੰ ਜ਼ਿੰਦਗੀ ਦੇ ਵਿੱਚ ਕੁਛ ਹਾਸਿਲ ਹੋ ਸਕਦਾ ਜੀ।
ਠੀਕ ਹੈ sir, thank you.
Thank you.
ਤੇ ਜਿਹੜੇ ਨੌਜਵਾਨ ਬਾਹਰ ਜਾ ਰਹੇ ਹਨ, ਉਹਨਾਂ ਲਈ ਸਰ ਨੇ ਬੜਾ ਹੀ ਵਧੀਆ ਸੰਦੇਸ਼ਾ ਦਿੱਤਾ ਹੈ ਕਿ ਉਹ ਇੱਥੇ ਹੀ ਰਹਿਣ ਤੇ ਚਾਲੀ ਪੰਜਾਹ ਲੱਖ ਰੁਪਏ ਕੇ ਇੱਥੇ ਹੀ ਆਪਣਾ ਕੋਈ ਛੋਟਾ ਜਿਹਾ ਬਿਜ਼ਨਸ ਸਟਾਰਟ ਕਰਨ ਤੋਂ ਜਾ ਤਾਂ ਜਾ ਕੇ ਉਹ ਅੱਗੇ ਤਰੱਕੀਆਂ ਕਰਨਗੇ। ਇਦਾਂ ਦੀ ਜਾਣਕਾਰੀ ਲਈ ਸਾਡੇ ਨਾਲ ਜੁੜੇ ਰਹੋ ਤੇ ਦੇਖਦੇ ਰਹੋ Punjab Lok Awaz. ਕੈਮਰਾ ਪਰਸਨ ਜਸ਼ਨ ਦੇ ਨਾਲ ਮੈਂ ਨਾਜੀਆ, ਧੰਨਵਾਦ।